ਦੋ ਫਾੜੇ ਹੋ ਕੇ ਭਾਈ ਸਾਹਿਬ ਦਾ ਸਰੀਰ ਧਰਤੀ ਤੇ ਡਿੱਗ ਪਿਆ।
ਦੋਨੋਂ ਤਨ ਤੇ ਜਪਜੀ ਪੜੈ।
ਦੋਹਾਂ ਸਰੀਰ ਦੇ ਫਾੜਿਆਂ ਤੋਂ ਜਪ ਸਾਹਿਬ ਦਾ ਪਾਠ ਭਾਈ ਸਾਹਿਬ ਵੀ ਲਿਖਦੇ ਹੈ, ਪਾਠ ਹੋਈ ਜਾਂਦਾ ਪੰਜ ਪ੍ਰਮਾਣ ਦੀ ਪੌੜੀ ਤੱਕ ਸਰੀਰ ਚੀਰਿਆ ਗਿਆ ਸੀ ਸਾਰਾ, ਦੋਹਾਂ ਤੋਂ ਜਪ ਸਾਹਿਬ ਦਾ ਪਾਠ ਨਿਕਲ ਰਿਹਾ ਹੈ।
ਕ੍ਰੋਧ ਭਰੇ ਬੋਲਿਓ ਤੁਰਕੇਸ਼,
ਔਰੰਗਜ਼ੇਬ ਕ੍ਰੋਧ ਦਾ ਭਰਿਆ ਹੋਇਆ ਉਸ ਵੇਲੇ ਉਹ ਬੋਲਿਆ,
ਮਤੀ ਦਾਸ ਕੋ ਕੀਨ ਬੁਲਾਵਨ।
ਕਹਿੰਦੇ ਮਤੀ ਦਾਸ ਨੂੰ ਬੁਲਾ ਲਓ ਹੁਣ।
ਦੋਏ ਤਖਤੇ ਮਹਿ ਕਰਿਓ ਬੰਧਾਵਨ।
ਦੋ ਤਖਤਿਆਂ ਦੇ ਫੱਟਿਆਂ ਤੇ ਜਿਹੜਾ ਚਾਂਦਨੀ ਚੌਂਕ ਦਾ ਫੁਹਾਰਾ ਹੈ ਨਾ, ਉਹ ਸ਼ਹੀਦੀ ਸਥਾਨ ਹੈ, ਇੱਥੇ ਭਾਈ ਸਾਹਿਬ ਨੂੰ ਬੰਨ੍ਹ ਲਿਆ ਗਿਆ।
ਹੁਕਮ ਜਲਾਦਨ ਤਬ
ਹੇਠਾਂ ਉਸਦੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਨ ਸਿੰਘ।
ਹੁਕਮ ਜਲਾਦਨ ਤਬ ਹੈ ਉਚਾਰਾ।
ਜਲਾਦਾਂ ਦੇ ਤਾਈਂ ਹੁਕਮ ਇਹ ਕਹਿ ਦਿੱਤਾ,
ਲਾਇ ਆਰਾ ਸਿਰ ਪਰ ਤਿਸ ਧਾਰਾ।
ਇਹਦੇ ਸਿਰ ਤੇ ਰੱਖ ਕੇ ਆਰੇ ਨਾਲ ਇਸ ਨੂੰ ਚੀਰੋ।
ਅਰਧੋ ਅਰਧ ਚਿਰਾਏ ਸੋ ਡਾਰਾ।
ਇਸ ਪ੍ਰਕਾਰ ਸਾਹਿਬ ਸਿੰਘ ਜੀ ਭਾਈ ਮਤੀ ਦਾਸ ਦਾ ਸ਼ਹੀਦ ਬਿਲਾਸ ਗ੍ਰੰਥ ਹੈ, ਜਿਹਦੇ ਚ ਸ਼ਹੀਦੀ ਹੈ ਭਾਈ ਦਿਆਲੇ ਦੀ ਆਉਂਦੀ ਹੈ। ਛਿਲਕਾਂ ਚੂਪ ਕੇ ਦਿਆਲੇ ਚ ਸ਼ਕਤੀ ਹੋ ਗਈ ਸੀ। ਉਹ ਕਿਹਾ ਮਹਾਰਾਜ ਜੀ ਮੈਂ ਸਾਰਿਆਂ ਦੇ ਤੁਰਕਾਂ ਦੇ ਭੰਦਿਆਂ ਆਗਿਆ ਦਿਓ। ਉਹਨਾਂ ਨੂੰ ਇੱਥੇ ਪ੍ਰਸੰਗ ਲਿਖਿਆ, ਸ਼ਹੀਦ ਬਿਲਾਸ ਚ ਪ੍ਰਸੰਗ ਆਉਂਦਾ ਹੈ। ਭਾਈ ਠਾਕੁਰ ਸਿੰਘ ਜੀ ਭੱਲੇ ਸਾਹਿਬਜ਼ਾਦੇ ਹਨ ਸ੍ਰੀ ਹਰਗੋਬਿੰਦਪੁਰ ਦੇ, ਉਹਨਾਂ ਦੇ ਪ੍ਰਸੰਗ ਲਿਖੇ ਆ ਸ਼ਹੀਦ ਬਿਲਾਸ ਵਿੱਚ। ਉਹਨੂੰ ਦੱਸਿਆ ਭਾਈ ਦਿਆਲਾ ਜੀ ਜਿਹੜੇ ਸਨ, ਉਹ ਜਦੋਂ ਉਹਨਾਂ ਨੂੰ ਛਿਲਕਾਂ ਚੂਪ ਕੇ ਸ਼ਕਤੀ ਆਪਣੀ ਦਿਖਾਉਣੀ ਚਾਹੀ, ਉਸ ਵੇਲੇ ਉਹ ਪਹਿਰੇਦਾਰਾਂ ਨੂੰ ਜਾ ਕੇ ਦੱਸਿਆ ਔਰੰਗਜ਼ੇਬ ਨੂੰ, ਉਹਨਾਂ ਨੂੰ ਭਾਈ ਸਾਹਿਬ ਨੂੰ ਦੇਗੇ ਵਿੱਚ ਉਬਾਲਿਆ ਗਿਆ। ਦੇਗੇ ਵਿੱਚ ਉਬਾਲ ਕੇ ਸ਼ਹੀਦ ਕੀਤਾ, ਜਿਵੇਂ ਆਲੂ ਭੁੰਨਦਾ ਉਸ ਪ੍ਰਕਾਰ ਸਰੀਰ ਭੁੰਨਿਆ ਗਿਆ। ਪਰ ਸੁਖਮਨੀ ਸਾਹਿਬ ਦਾ ਪਾਠ ਭਾਈ ਸਾਹਿਬ ਦਿਆਲਾ ਜੀ ਜਿੰਨਾ ਚਿਰ ਉਹ ਦੇਗੇ ਦੇ ਵਿੱਚ ਉਬਲਦੇ ਰਹੇ, ਸੁਖਮਨੀ ਸਾਹਿਬ ਦਾ ਪਾਠ ਪੂਰਾ ਕਰਕੇ ਸ਼ਹੀਦੀ ਪਾਈ। ਇਹ ਦਿਆਲੇ ਦਾ ਸ਼ਹੀਦ ਬਿਲਾਸ ਚ ਬਿਲਾਸ ਆਉਣ ਬਚਨ ਆਉਂਦਾ ਹੈ। ਫਿਰ ਦੂਸਰੇ ਭਾਈ ਮਤੀ ਦਾਸ ਦਾ ਬਚਨ ਆਉਂਦਾ ਹੈ ਸ਼ਹੀਦ ਬਿਲਾਸ ਵਿੱਚ ਹੀ ਕਿ ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਨਾਏ, ਜਾਨ ਜਾਏ ਤੋ ਜਾਨ ਦੇ ਸਿੱਖੀ ਸਿਦਕ ਨਾ ਜਾਏ। ਇਸ ਪ੍ਰਕਾਰ ਭਾਈ ਮਤੀ ਦਾਸ ਨੇ ਕਿਹਾ ਮੇਰਾ ਚਿਹਰਾ ਜਿਹੜਾ ਹੈ ਇਹ ਸਤਿਗੁਰੂ ਮਹਾਰਾਜ ਸਾਹਿਬ ਦੇ ਅਸਥਾਨ ਵੱਲ ਕਰੋ ਕੁਤਵਾਲੀ ਵਿੱਚ। ਮੇਰੀ ਇਹੋ ਭਾਵਨਾ ਕਿ ਚਿਹਰਾ ਗੁਰੂ ਸਾਹਿਬ ਵੱਲ ਰਹੇ, ਜੇ ਤੁਸੀਂ ਮੈਨੂੰ ਸ਼ਹੀਦ ਕਰਨ ਲੱਗੇ ਹੋ। ਕੁਤਵਾਲੀ ਵੱਲ ਸ਼ਹੀਦਗੰਜ ਦੇ ਸਾਹਮਣੇ ਜੋ ਹੈ ਉਹਦੇ ਵੱਲ ਨੂੰ ਚਿਹਰਾ ਮਤੀ ਦਾਸ ਦਾ ਕੀਤਾ ਗਿਆ। ਫਾੜਿਆ ਦੋ ਆਰਾ ਸਿਰ ਤੇ ਰੱਖ ਕੇ ਹੌਲੀ ਹੌਲੀ ਚੀਰਨ ਲੱਗ ਗਏ ਤੇ ਕਹਿੰਦੇ ਦੀਨ ਮੰਨ ਜਾ। ਦੀਨ ਕੀ ਮੰਨਣਾ ਸੀ ਭਾਈ ਸਾਹਿਬ ਜੀ ਨੇ? ਪੰਜ ਪ੍ਰਮਾਣ ਦੀ ਪੌੜੀ ਤੱਕ ਉੱਥੇ ਲਿਖਿਆ ਸ਼ਹੀਦ ਬਿਲਾਸ 'ਚ ਭਾਈ ਸਾਹਿਬ ਜੀ ਦੇ ਦੋ ਫਾੜੇ ਹੋ ਗਏ। ਦੋ ਫਾੜਿਆਂ ਵਿੱਚੋਂ ਜਪ ਸਾਹਿਬ ਦਾ ਪਾਠ ਉਵੇਂ ਹੁੰਦਾ ਹੈ ਜਿਵੇਂ ਕੋਈ ਦੋ ਪਾਠੀ ਰਲ ਕੇ ਭੋਗ ਪਾਉਂਦੇ ਹੋਣ।
ਇਸ ਪ੍ਰਕਾਰ ਸਾਰਾ ਜਪ ਸਾਹਿਬ ਦਾ ਪਾਠ ਹੋਇਆ ਕੇਤੀ ਛੁੱਟੀ ਨਾਲ ਤੱਕ। ਓਨਾ ਚਿਰ ਭਾਈ ਮਤੀ ਦਾਸ ਦੇ ਦੋਹਾਂ ਫਾੜਿਆਂ ਵਿੱਚੋਂ ਆਵਾਜ਼ ਆਉਂਦੀ ਰਹੀ ਤੁਕਾਂ ਦੀ, ਬਾਣੀ ਦੀ। ਇਉਂ ਭਾਈ ਮਤੀ ਦਾਸ ਜੀ ਨੇ ਸ਼ਹੀਦੀ ਪਾਈ ਸੀ। ਇਹ ਸ਼ਹੀਦ ਬਿਲਾਸ ਗ੍ਰੰਥ ਵਿੱਚ ਭਾਈ ਭੱਲੇ ਠਾਕੁਰ ਸਿੰਘ ਨੇ ਜਿਹੜਾ ਸ੍ਰੀ ਹਰਗੋਬਿੰਦਪੁਰ ਦੇ ਨੇ ਲਿਖਿਆ ਹੈ, ਉਹਦੇ ਵਿੱਚ ਪ੍ਰਸੰਗ ਆਉਂਦਾ ਹੈ।
ਮਤੀ ਦਾਸ ਕੋ ਕੀਨ ਬੁਲਾਵਨ,
ਭਾਈ ਮਤੀ ਦਾਸ ਜੀ ਦੇ ਤਾਂ ਹੀ ਬੁਲਾਉਣਾ ਕੀਤਾ ਉਸ ਵੇਲੇ।
ਦੋਇ ਤਖਤੇ ਮਹਿ ਕਰਿਓ ਬੰਧਾਵਨ।
ਦੋ ਤਖਤਿਆਂ ਵਿੱਚ ਭਾਈ ਸਾਹਿਬ ਜੀ ਨੂੰ ਬੰਨ੍ਹ ਲਿਆ।
ਹੁਕਮ ਜਲਾਦਨ ਤਬਹਿ ਉਚਾਰਾ, ਲੈ ਆਰਾ ਸਿਰ ਪਰ ਤਿਸ ਧਾਰਾ।
ਜਲਾਦਾਂ ਨੂੰ ਇਹ ਹੁਕਮ ਸੁਣਾ ਦਿੱਤਾ, ਲੈ ਕੇ ਆਰਾ ਨੇ ਸਿਰ ਦੇ ਉੱਤੇ ਰੱਖਿਆ ਗਿਆ।
ਅਰਧੋ ਅਰਧ ਚਿਰਾਏ ਸੋ ਡਾਰਾ,
ਭਾਈ ਸਾਹਿਬ ਜੀ ਨੂੰ ਅੱਧੋ ਅੱਧੀ ਚੀਰ ਕਰਕੇ ਸਰੀਰ ਸਿੱਟ ਦਿੱਤਾ ਪਾਸੇ ਕਰਕੇ, ਦੋ ਫਾੜੇ
ਪਰਿਓ ਪਿਰਥੀ ਪਰ ਹੋਇ ਦੋ ਫਾਰਾ।
ਦੋ ਫਾੜੇ ਹੋ ਕੇ ਭਾਈ ਸਾਹਿਬ ਦਾ ਸਰੀਰ ਧਰਤੀ ਤੇ ਡਿੱਗ ਪਿਆ।
ਦੋਨੋਂ ਤਨ ਤੇ ਜਪੁ ਜੀ ਪੜੈ,
ਦੋਹਾਂ ਸਰੀਰ ਦੇ ਫਾੜਿਆਂ ਤੋਂ ਜਪ ਸਾਹਿਬ ਦਾ ਪਾਠ ਭਾਈ ਸਾਹਿਬ ਵੀ ਲਿਖਦੇ ਹੈ, ਪਾਠ ਹੋਈ ਜਾਂਦਾ ਪੰਜ ਪ੍ਰਮਾਣ ਦੀ ਪੌੜੀ ਤੱਕ। ਸਰੀਰ ਚੀਰਿਆ ਗਿਆ ਸੀ ਸਾਰਾ, ਦੋਹਾਂ ਤੋਂ ਜਪ ਸਾਹਿਬ ਦਾ ਪਾਠ ਨਿਕਲ ਰਿਹਾ ਹੈ।
ਹੇਰਤ ਸਭ ਕੇ ਅਚਰਜ ਬੜੈ।
ਸਾਰੇ ਲੋਕਾਂ ਦੇ ਵੇਖ ਕਰਕੇ ਬੜੀ ਹੈਰਾਨਗੀ ਵੱਧ ਰਹੀ ਹੈ।
ਹੋਏ ਦੋ ਖੰਡ ਨ ਜੀਵਤ ਕੋਈ,
ਦੇਖੋ ਵੀ ਜੋ ਦੋ ਟੁਕੜੇ ਹੋ ਜੇ ਆਦਮੀ ਚੀਰ ਕੇ ਜਿਉਂਦਾ ਨਹੀਂ ਰਹਿ ਸਕਦਾ ਕੋਈ।
ਇਹ ਤਉ ਪਠਤ ਜੀਅਤ ਜਿਮ ਹੋਈ।
ਇਹ ਤਾਂ ਜਿਵੇਂ ਜਿਉਂਦੇ ਪੜ੍ਹ ਦਿੰਦੇ ਐ ਬਾਣੀ ਦਾ ਪਾਠ ਮਤੀ ਦਾਸ ਕਰ ਰਿਹਾ ਹੈ।
ਭੋਗ ਪਾਏ ਕਰ ਦੋਨੋਂ ਤੰਤ,
ਦੋਹਾਂ ਸਰੀਰ ਦੀਆਂ ਫਾੜੀਆਂ ਤੋਂ ਜਦੋਂ ਭੋਗ ਪਾਤਾ, ਕੇਤੀ ਛੁੱਟੀ ਨਾਲ ਕਿਹਾ,
ਗੁਰਪੁਰ ਪਹੁੰਚਿਓ ਪ੍ਰੇਮੀ ਮੰਤ।
ਮਨੋਂ ਜਿਹੜਾ ਪ੍ਰੇਮੀ ਹੈ ਸਤਿਗੁਰਾਂ ਦਾ, ਗੁਰੂ ਸਾਹਿਬ ਦੀ ਪੁਰੀ 'ਚ ਪਹੁੰਚ ਗਿਆ। ਕਿੱਡਾ ਵੱਡਾ ਮਹਾਂਪੁਰਖ ਸੀ ਇਹ, ਸਤਿਗੁਰਾਂ ਦੇ ਬਚਨ ਦੇ ਨਾਲ ਆਪਣੀ ਸ਼ਕਤੀ ਨੂੰ ਅਲੋਪ ਕਰ ਲਿਆ।
ਉੱਤਮ ਗਤ ਕੋ ਪ੍ਰਾਪਤ ਹੋਵਾ,
ਉੱਤਮ ਗਤੀ ਜਿਹੜੀ ਹੈ, ਜਿਹਨੂੰ ਸਾਰੀ ਦੁਨੀਆ ਪਈ ਤਰਸਦੀ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਗਤੀ ਨੂੰ ਪ੍ਰਾਪਤ ਹੋ ਗਿਆ।
ਗੁਰ ਚਰਿੱਤਰ ਕੋ ਅਚਰਜ ਜੋਵਾ।
ਸਤਿਗੁਰਾਂ ਦੇ ਅਚਰਜ ਕੌਂਦਕ ਨੂੰ ਵੇਖਣਾ ਕੀਤਾ ਹੈ।
ਮਹਾ ਗੰਭੀਰ ਧੀਰ ਸਮ ਧਰਨੀ,
ਸਤਿਗੁਰੂ ਬੜੇ ਗੰਭੀਰਤਾ ਵਾਲੇ, ਡੂੰਘਿਆਈ ਵਾਲੇ ਹੈ, ਧੀਰਜ ਧਾਰਨ ਵਾਲੇ, ਧਰਤੀ ਦੀ ਨਿਆਈ।
ਲਖ ਨਾ ਸਕਹਿ ਕੋ ਸਤਿਗੁਰ ਕਰਨੀ।
ਸਤਿਗੁਰਾਂ ਦੀ ਕਰਨੀ ਨੂੰ ਕੌਣ ਜਾਣ ਸਕਦਾ? ਸੱਚੇ ਪਾਤਸ਼ਾਹ ਦੀ ਅਗੰਮ ਅਗਮਗਾਧ ਕਥਾ ਹੈ।